ਹਾਂਜੀ, ਆ ਮੂਹਰੇ ਨੌਜਵਾਨ ਖੜਾ ਸਾਹਮਣੇ। ਦੇਖਣ ਨੂੰ ਤੁਹਾਨੂੰ ਜਵਾਕ ਲੱਗਦਾ, ਤੁਸੀਂ ਕਹਿੰਦੇ ਨੌਜਵਾਨ ਕਹਿਣ ਲੱਗਿਆ ਹੋਇਆ, ਪਰ ਇਹ ਬੰਦੇ ਦੀ, ਇਹ ਜਵ- ਆਪਣੇ ਨੌਜਵਾਨ ਦੀ ਉਮਰ ਬਾਈ ਸਾਲ ਆ, ਤਕਰੀਬਨ ਇੱਕੀ ਬਾਈ ਸਾਲ ਦਾ। ਤੇ ਜਦੋਂ ਇਹ ਅੱਠਵੀਂ ਦੇ ਵਿੱਚ ਪੜ੍ਹਦਾ ਸੀ ਤਾਂ ਇੱਕ ਬਲੈਰੋ ਨਾਲ ਐਕਸੀਡੈਂਟ ਹੋਇਆ ਤੇ ਬਲੈਰੋ ਨੇ ਚੱਕ ਕੇ ਇਹਨੂੰ ਸਫੈਦੇ ਨਾਲ ਮਾਰਿਆ ਸੀ। ਤੇ ਕੋਈ ਡਾਕਟਰ ਜੇ ਮੇਰੀ ਕੋਈ ਵੀਡੀਓ ਦੇਖਦਾ, ਇਹ ਨੌਜਵਾਨ ਦਾ ਜੇ ਕੋਈ ਇਲਾਜ ਹੋ ਸਕਦਾ ਤਾਂ ਦੇਖਿਓ, ਇਹ ਬੱਚੇ ਵਰਗਾ ਲੱਗਦਾ ਦੇਖਣ ਨੂੰ ਤੇ ਉਮਰ ਇਹਦੀ ਇੱਕੀ ਬਾਈ ਸਾਲ ਆ। ਇਹਨੂੰ ਕੋਈ ਖਾਧਾ ਪੀਤਾ ਪਚਦਾ ਨਹੀਂ ਹੈਗਾ, ਦਿਹਾੜੀ ਦੀ ਇੱਕ ਰੋਟੀ ਖਾਂਦਾ। ਸੋ ਇਹ ਘੁਲਾਲ ਪਿੰਡ ਹੈ, ਇਹਦਾ ਟੋਲ ਪਲਾਜ਼ਾ ਵੀ ਹੈ ਇੱਥੇ ਤੇ ਇੱਕ ਇੱਥੇ ਇਹਨਾਂ ਦੀ ਪੈਂਚਰ ਵਾਲੀ ਦੁਕਾਨ ਆ। ਆਹ ਪੈਂਚਰ ਵਾਲੀ ਦੁਕਾਨ ਆ ਤੇ ਆਹ ਜੀਟੀ ਰੋਡ ਆ। ਜੇ ਕੋਈ ਡਾਕਟਰ ਜਾਣਦਾ ਤਾਂ ਮੈਸੇਜ ਮੈਨੂੰ ਜ਼ਰੂਰ ਕਰਿਓ ਤਾਂ ਜੋ ਇਹਦਾ ਫ੍ਰੀ ਦੇ ਵਿੱਚ ਇਲਾਜ ਕਰੀਏ, ਕਿਉਂਕਿ ਬਹੁਤ ਗਰੀਬ ਘਰ ਦੇ ਵਿੱਚੋਂ ਆ, ਬਹੁਤ ਗਰੀਬ ਘਰ ਦੇ ਵਿੱਚੋਂ ਇਲਾਜ ਨਹੀਂ ਕਈ ਵਾਰ ਕਰਾ ਸਕਦੇ। ਡਾਕਟਰ ਕੋਈ ਵਧੀਆ ਹੋਵੇ, ਜਿਹਨੂੰ ਜਾਣਕਾਰੀ ਹੋਵੇ, ਜ਼ਰੂਰ ਦੱਸਿਓ, ਕਿਉਂਕਿ ਆਹ ਦੇਖ ਲਓ ਲੋ ਫਰਕ ਬਹੁਤ ਆ, ਜਮਾਂ ਹੀ ਬੱਚਿਆਂ ਵਰਗਾ ਲੱਗਦਾ। ਉਮਰ ਇੱਕੀ ਬਾਈ ਸਾਲ ਆ ਇਹਦੀ। ਤੇ ਆਹ ਮਗਰ ਦੁਕਾਨ ਆਇਆ ਭਾਈ। ਹੋਰ ਠੀਕ ਆ?
ਵਧੀਆ।
ਆਵਾਜ਼ ਬੋਲ ਕੇ ਦੱਸ।
ਵਧੀਆ।
ਵਧੀਆ, ਸਤਿ ਸ੍ਰੀ ਅਕਾਲ ਬੁਲਾ।
ਸਤਿ ਸ਼੍ਰੀ ਅਕਾਲ।
ਹਾਂ, ਇਹਦਾ ਕਰਿਓ ਇਲਾਜ ਜੇ ਕੋਈ ਡਾਕਟਰ ਹੋਵੇ ਵਧੀਆ, ਜ਼ਰੂਰਤਮੰਦ ਆ ਵਿਚਾਰਾ, ਇਹਦਾ ਕੁਝ ਹੋਏ ਵੇ। ਧੰਨਵਾਦ ਜੀ।